ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਅਸੀਂ ਅੱਜ ਆਪਣੇ ਫਾਰਮ ਤੇ ਖੜੇ ਹੋਏ ਹਾਂ ਜੀ। ਅਸੀਂ ਪਨੀਰੀ ਲਾਈ ਹੋਈ ਹੈ ਜੀ ਵਾਈਟ ਟਾਈਗਰ। ਇਹ ਮਤਲਬ ਇੱਕ ਸਪੈਸ਼ਲ ਗੋਭੀ ਹੈ ਜੋ ਕਿ ਇਹਦਾ ਫੁੱਲ ਜਿਹੜਾ ਬਹੁਤ ਜ਼ਿਆਦਾ, ਜਿਸ ਤਰ੍ਹਾਂ ਆਪਾਂ ਸਨੋ ਦੇਖਦੇ ਹਾਂ, ਉਸ ਤਰ੍ਹਾਂ ਦਾ ਇਹਦਾ ਫੁੱਲ ਆ। ਬਾਕੀ ਇਹਦੀ ਤਕਨੀਕੀ ਜਾਣਕਾਰੀ ਸਾਡੇ ਸਰ ਜੀ ਦੱਸਣਗੇ। ਹਾਂਜੀ ਸਰ।
ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਲਾਲੀ, Malerkotla Seed Store Mullanpur ਦਾਖਾ ਤੋਂ। ਕੱਲ ਆਪਾਂ ਪਨੀਰੀ ਬੀਜੀ ਹੈ।
ਜੀ।
ਉਹ ਵਾਈਟ ਟਾਈਗਰ, ਜਿਹੜੀ ਕਿ 55 ਤੋਂ 60 ਦਿਨਾਂ 'ਚ ਤਿਆਰ ਹੋ ਜਾਂਦੀ ਹੈ।
ਜੀ ਜੀ।
ਜਿਹੜੇ ਕਿਸਾਨ ਵੀਰਾਂ ਨੇ 1509, 1692 ਜਾਂ PR 126 ਅਗੇਤੀ ਬੀਜੀ ਹੋਈ ਹੈ, ਉਹਨਾਂ ਨੂੰ 20-25 ਸਤੰਬਰ ਨੂੰ ਉਹਨਾਂ ਦੇ ਖੇਤ ਵਿਹਲੇ ਹੋ ਜਾਣੇ।
ਜੀ ਜੀ। ਜੀ।
ਔਰ ਇਹ ਲਾਉਣ ਤੋਂ ਬਾਅਦ 55 ਤੋਂ 60 ਦਿਨਾਂ 'ਚ ਇਹ ਤਿਆਰ ਹੋ ਜਾਂਦੀ ਹੈ ਜੀ।
ਜੀ।
ਔਰ ਉਸ ਤੋਂ ਬਾਅਦ ਉਸ ਟਾਈਮ ਕਤਕੀ ਖਤਮ ਹੋ ਜਾਂਦੀ ਹੈ, ਮਗਰੀਆਂ ਵੀ ਖਤਮ ਹੋ ਜਾਂਦੀ ਹੈ, ਉਹਦੇ ਦਰਮਿਆਨ ਚੱਲਦੀ ਹੈ। ਉਸ ਟਾਈਮ ਮਾਰਕੀਟ ਦੇ ਵਿੱਚ ਰੇਟ ਬਹੁਤ ਵਧੀਆ ਹੁੰਦੇ ਨੇ।
ਜੀ। ਜੀ।
ਔਰ ਉਸ ਤੋਂ ਬਾਅਦ ਆਪਾਂ ਇਹਦੀ 10 ਤੋਂ 15 ਦਸੰਬਰ ਤੱਕ ਖੇਤ ਵਿਹਲੇ ਹੋ ਜਾਂਦੇ ਆ।
ਜੀ।
ਉਸ ਤੋਂ ਬਾਅਦ ਆਪਾਂ ਦੁਬਾਰੇ ਗੋਭੀ ਵੀ ਲਾ ਸਕਦੇ ਹਾਂ।
ਜੀ।
ਜਾਂ ਦੁਬਾਰਾ ਕਣਕ ਵੀ ਆਪਾਂ ਬਿਜਾਈ ਕਰ ਸਕਦੇ ਹਾਂ।
ਜੀ।
ਇਹ ਵਿਚਾਲੇ ਆਪਾਂ ਨੂੰ ਸਪੈਸ਼ਲੀ ਵੈਰਾਇਟੀ ਹੈ ਜਿਹੜੀ ਕਿ ਆਪਾਂ ਨੂੰ ਚੰਗਾ ਥੋੜੀ ਜਗ੍ਹਾ 'ਚੋਂ ਚੰਗਾ ਪ੍ਰੋਫਿਟ ਦੇ ਦਿੰਦੀ ਹੈ, ਚੰਗਾ ਮੁਨਾਫਾ ਦਿੰਦੀ ਹੈ।
ਜੀ ਜੀ।
ਇੱਕ ਅਨੋਖੀ ਵੈਰਾਇਟੀ ਹੈ ਜੀ। ਇਹਦੇ ਦਰਮਿਆਨ ਵੈਰਾਇਟੀ ਕਈ ਕਈ ਸਾਲਾਂ ਤੋਂ ਇਹ ਵੈਰਾਇਟੀ ਦੇ ਕੰਮ ਕਰ ਰਹੇ ਸੀ।
ਜੀ।
ਸੋ ਐਤਕੀ ਦੇ ਰਹੇ ਹਾਂ।
ਜੀ।
ਬਹੁਤ ਹੀ ਵਧੀਆ ਵੈਰਾਇਟੀ ਹੈ।
ਮਤਲਬ ਜਿਹੜੇ ਕਿਸਾਨ ਵੀਰਾਂ ਨੂੰ ਆਪਣੇ ਤੋਂ ਬੀਜ ਚਾਹੀਦਾ, ਆਪਾਂ ਬੀਜ ਵੀ ਦੇ ਸਕਦੇ ਹਾਂ।
ਹਾਂਜੀ।
ਜੇ ਕਿਸਾਨ ਵੀਰਾਂ ਨੂੰ ਆਪਣੇ ਤੋਂ ਇਹਦੀ ਪਨੀਰੀ ਚਾਹੀਦੀ ਆ, ਤਾਂ ਉਹ ਪਨੀਰੀ ਵੀ ਲੈ ਸਕਦੇ ਆ।
ਪਨੀਰੀ ਵੀ। ਇਹਦਾ ਬਿਜਾਈ ਦਾ ਟਾਈਮ 30 ਸਤੰਬਰ ਤੱਕ ਹੀ ਹੈ ਜੀ।
ਜੀ ਜੀ ਜੀ।
ਕਿਉਂਕਿ ਉਸ ਤੋਂ ਬਾਅਦ ਅਗਲੀ ਵੈਰਾਇਟੀ ਦਾ 555 ਦਾ ਟਾਈਮ ਆ ਜਾਂਦਾ ਜੀ।
ਜੀ।
ਕਿਉਂਕਿ ਹਰ ਇੱਕ ਵੈਰਾਇਟੀ ਵਾਸਤੇ ਆਪਣਾ ਆਪਣਾ ਟਾਈਮ ਬਹੁਤ ਜ਼ਰੂਰੀ ਹੈ ਜੀ।
ਜੀ ਸਰ।
ਕਿਉਂਕਿ ਅਲੱਗ-ਅਲੱਗ ਸਮੇਂ ਵਾਸਤੇ ਅਲੱਗ-ਅਲੱਗ ਵੈਰਾਇਟੀਆਂ ਸਿਲੈਕਟ ਕੀਤੀਆਂ ਜਾਂਦੀਆਂ।
ਜੀ।
ਅਲੱਗ-ਅਲੱਗ ਏਰੀਆ ਉੱਪਰ।
ਠੀਕ ਹੈ ਜੀ।
ਮਤਲਬ ਇਹ ਵੈਰਾਇਟੀ ਸਾਰੇ ਪੰਜਾਬ ਦੇ ਵਿੱਚ ਚੱਲਦੀ ਹੈ।
ਜੀ। ਜੀ ਹਾਂਜੀ ਕਿਸਾਨ ਵੀਰੋ, ਹੋਰ ਵੀ ਖੇਤੀਬਾੜੀ ਸੰਬੰਧੀ ਕੋਈ ਤਕਨੀਕੀ ਜਾਣਕਾਰੀ ਲੈਣ ਵਾਸਤੇ ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ 9814437716 ਜੀ।